ਸਟੋਰ ਦਾ ਮਾਲਕ ਹੁੰਦਾ, ਉਹ ਆ ਕੇ ਕਹਿੰਦਾ, ਉਹ ਤੈਨੂੰ ਕਿਹਾ ਸੀ ਕਿ ਮੈਂ ਆਹ ਕੰਮ ਕੀਤਾ ਨਹੀਂ ਅਤੇ ਮੈਂ ਤੈਨੂੰ ਦੱਸ ਕੇ ਗਿਆ ਸੀ ਕਿ ਕਰਨਾ ਤਾਂ ਕੀਤਾ ਨਹੀਂ, ਕਿਉਂਕਿ ਉਹਦੇ ਅੰਡਰ ਅਸੀਂ ਕੰਮ ਕਰਦੇ ਹੁੰਦੇ ਹਾਂ। ਅਸੀਂ ਕਦੀ ਇੱਦਾਂ ਦਾ ਨਿਜ਼ਾਮ ਦੇਖਿਆ ਨਹੀਂ ਹੁੰਦਾ ਪਹਿਲਾਂ ਅਤੇ ਸਾਨੂੰ ਬੜਾ ਔਡ ਲੱਗਦਾ। ਕਿਉਂ? ਕਿਉਂਕਿ ਅਸੀਂ ਪਿੰਡ 'ਚ ਜਦੋਂ ਖੇਤੀਬਾੜੀ ਕਰਦੇ ਹਾਂ ਤਾਂ ਅਸੀਂ ਆਪਣੀ ਮਰਜ਼ੀ ਦੇ ਮਾਲਕ ਆਪ ਹੁੰਦੇ ਹਾਂ। ਦੋ ਖੱਤਿਆਂ ਵਾਲੇ ਦਾ ਵੀ ਬਰਾਬਰ ਦਾ ਹੀ ਰੋਹਬ ਆ ਜਿੰਨਾ ਵੀਹਾਂ ਖੱਤਿਆਂ ਵਾਲੇ ਦਾ ਰੋਹਬ ਆ। ਅਗਲਾ ਕਹਿੰਦਾ, ਬਾਈ ਖੱਤੇ ਤੇਰੇ ਕੋਲ ਜ਼ਿਆਦਾ ਹੋਣਗੇ ਪਰ ਕੰਮ ਮੈਂ ਵੀ ਆਪਣਾ ਹੀ ਕਰਦਾ ਅਤੇ ਮੈਂ ਮੇਰੇ ਨਾਲ ਉੱਚਾ ਨਹੀਂ ਬੋਲਣਾ। ਤੁਸੀਂ ਹਰੇਕ ਚੀਜ਼ ਤੋਂ ਬਿਨਾਂ ਜਿਉਂਦੇ ਰਹਿ ਸਕਦੇ ਹੋ। ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਤੁਹਾਡੇ ਲਈ ਖਾਣਾ ਅਤੇ ਪਾਣੀ ਹੈ। ਕਿ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਉਹਨੂੰ ਪੈਦਾ ਕਰਨ ਵਾਲਾ ਸਭ ਤੋਂ ਗਰੀਬ ਕਿਉਂ ਹੈ? ਸਭ ਤੋਂ ਜ਼ਿਆਦਾ ਜਿਹੜਾ ਗਰੀਬ ਆ ਉਹ ਕਿਸਾਨ ਹੈ। ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਸਾਡੇ ਮੁਲਕ ਦੇ ਵਿੱਚ ਕਿਸਾਨ ਕਰਦਾ। ਇੱਕ ਗੱਲ ਹੋਰ ਵੀ ਹੈ ਕਿ ਕਿਸਾਨ ਤਾਂ ਗਰੀਬ ਹੈ, ਪਰ ਜਿਹੜੇ ਜਿੰਨੇ ਵੀ ਕਾਰਪੋਰੇਟ ਇਹ ਹੈਗੇ ਨੇ, ਇਹ ਸਾਰੇ ਦੌੜਦੇ ਨੇ ਕਿਸਾਨਾਂ ਦੀ ਜ਼ਮੀਨ ਵੱਲ ਨੂੰ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਜ਼ਮੀਨ ਇਹ ਸਾਡੇ ਇਹ ਜਿਹੜਾ ਕੋਲ ਆ ਜਾਵੇ। ਅਤੇ ਜੇਕਰ ਇੰਨਾ ਹੀ ਇਹ ਘਾਟੇ ਦਾ ਸੌਦਾ ਜਿਹੜਾ ਖੇਤੀਬਾੜੀ ਹੈ, ਅਤੇ ਜਿੰਨੇ ਵੱਡੇ ਵੱਡੇ ਬਿਜ਼ਨਸ ਅਦਾਰੇ ਨੇ ਉਹ ਕਿਉਂ ਇੱਧਰਲੇ ਪਾਸੇ ਨੂੰ ਮੂੰਹ ਕਰ ਰਹੇ ਨੇ? ਅਤੇ ਸਰਕਾਰਾਂ ਦੇ ਲਈ ਈਜ਼ੀ ਇਹ ਹੁੰਦਾ ਕਿ ਇੱਕ ਤਾਂ ਜਿੱਦਾਂ ਹੁਣ ਆਹ ਜਦੋਂ ਇਹਨਾਂ ਨੇ ਸੜਕਾਂ ਸੁੜਕਾਂ ਦੇ ਲਈ ਜ਼ਮੀਨ ਲੈਣੀ ਹੁੰਦੀ ਆ, ਆਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਵੀ ਜੇਕਰ ਹੁਣ ਸਪੋਜ਼ ਕਰੋ ਕਿਸੇ ਵੱਡੇ ਵਪਾਰੀ ਦੇ ਕੋਲ ਸਾਰੀ ਜ਼ਮੀਨ ਆ ਤਾਂ ਉਹਨਾਂ ਨੂੰ ਘੁੱਗੀ ਮਾਰਨੀ ਬਹੁਤ ਸੌਖੀ ਆ, ਇੱਕ ਜਣੇ ਨੇ ਮਾਰ ਕੇ ਸਾਰੀ ਉਹਨਾਂ ਨੂੰ ਦੇ ਦੇਣੀ ਆ। ਉਹ ਜਿਹੜੀਆਂ ਫਿਰ ਇੱਦਾਂ ਦੀਆਂ ਕੌਮਾਂ ਹੁੰਦੀਆਂ, ਉਹ ਫਿਰ ਜਿਹੜੀਆਂ ਸਰਕਾਰਾਂ ਨੂੰ ਹਰੇਕ ਗੱਲ 'ਤੇ ਅਕਾਊਂਟੇਬਲ ਵੀ ਕਰਦੀਆਂ। ਉਹ ਫਿਰ ਅਗਲੇ ਚਾਹੇ ਹੁਣ ਜਿੱਦਾਂ ਆਪਾਂ ਦੇਖਿਆ ਨਾ, ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਪੂਰੀ ਭਾਰਤ ਦੇ ਵਿੱਚੋਂ ਕੋਈ ਨਹੀਂ ਬੋਲਿਆ ਅਤੇ ਉਹਨੇ ਕਿਸਾਨਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦੇ ਅਤੇ ਖੇਤੀਬਾੜੀ ਆਧਾਰਿਤ ਸੂਬਾ ਪੰਜਾਬ ਅਤੇ haryana ਦੋਨੇ ਉੱਠ ਖੜ੍ਹੇ ਹੋਏ ਅਤੇ ਵਾਪਸ ਲੈਣੇ ਪੈ ਗਏ। ਜਿਹੜਾ ਮੋਦੀ ਇਸ ਗੱਲ ਦੇ ਲਈ ਮਸ਼ਹੂਰ ਆ ਕਿ ਉਹ ਕਦੀ ਵੀ ਚੁੱਕਿਆ ਕਦਮ ਕਦੇ ਵਾਪਸ ਨਹੀਂ ਲੈਂਦਾ, ਉਸ ਕਦਮ ਨੂੰ ਵਾਪਸ ਕਰਵਾ ਤਾ ਸਾਡੇ ਲੋਕਾਂ ਨੇ। ਅਤੇ ਕਿਸਾਨੀ ਦੇ ਨਾਲ ਸੰਬੰਧਿਤ ਮਸਲੇ ਚੱਲ ਰਹੇ ਨੇ, ਉਹਦੇ ਉੱਤੇ ਆਪਾਂ ਗੱਲ ਕਰਨੀ ਆ ਕਿ ਸਾਨੂੰ ਲਗਾਤਾਰ ਇੱਕ ਚੀਜ਼ ਵੇਖਣ ਨੂੰ ਮਿਲਦੀ ਆ ਕਿ ਆਪਾਂ ਦੇਖੋ, ਇਹ ਬਹੁਤ ਹੀ ਜਿਹੜੀ ਆ ਬੇਸਿਕ ਜਿਹੀ ਗੱਲ ਹੈ ਕਿ ਜਿਸ ਚੀਜ਼ ਜਿਹੜੀ ਤੁਹਾਡੀ ਜ਼ਿੰਦਗੀ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਆ, ਤੁਸੀਂ ਹਰੇਕ ਚੀਜ਼ ਤੋਂ ਬਿਨਾਂ ਜਿਉਂਦੇ ਰਹਿ ਸਕਦੇ ਹੋ। ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਤੁਹਾਡੇ ਲਈ ਖਾਣਾ ਅਤੇ ਪਾਣੀ ਹੈ। ਜੇਕਰ ਤੁਸੀਂ ਖਾਓਗੇ ਨਹੀਂ, ਜੇਕਰ ਤੁਸੀਂ ਪੀਓਗੇ ਨਹੀਂ, ਤਾਂ ਤੁਸੀਂ ਜਿਉਂਦੇ ਨਹੀਂ ਰਹਿ ਸਕਦੇ। ਕਿ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਉਹਨੂੰ ਪੈਦਾ ਕਰਨ ਵਾਲਾ ਸਭ ਤੋਂ ਗਰੀਬ ਕਿਉਂ ਹੈ? ਹੁਣ ਦੇਖੋ, ਆਹ ਮੈਂ ਟੌਪ ਪਾਇਆ, ਸਪੋਜ਼ ਕਰੋ ਇਹ ਇਹ ਜਿਹੜਾ ਕੰਪਨੀ ਦਾ ਮਾਲਕ ਆ ਇਹ ਬਹੁਤ ਜ਼ਿਆਦਾ ਅਮੀਰ ਆ। ਹੁਣ ਸੋ ਇਹਦੇ ਤੋਂ ਤਾਂ ਬਿਨਾਂ ਵੀ ਮੇਰਾ ਕੰਮ ਚੱਲ ਸਕਦਾ, ਮੈਂ ਕੋਈ ਹੋਰ ਵੀ ਪਾ ਸਕਦਾ। ਇਸੇ ਤਰੀਕੇ ਨਾਲ ਤੁਸੀਂ ਸਾਰਿਆਂ ਨੇ ਵੱਖ-ਵੱਖ ਚੀਜ਼ਾਂ ਪਾਈਆਂ ਨੇ, ਕਿਸੇ ਨੇ ਕੁਛ ਪਾਇਆ, ਕਿਸੇ ਨੇ ਕੁਛ ਪਾਇਆ, ਪਰ ਇੱਕ ਗੱਲ ਸਾਡੇ ਸਾਰਿਆਂ ਦੇ ਵਿੱਚ ਕਾਮਨ ਹੈ ਕਿ ਅਸੀਂ ਰੋਟੀ ਸਾਰੇ ਹੀ ਖਾਂਦੇ ਹਾਂ। ਅਸੀਂ ਜਿਹੜੇ ਇੱਥੇ ਯੂਕੇ ਦੇ ਵਿੱਚ ਵਸਣ ਵਾਲੇ ਗੋ ਗੋਰੇ ਨੇ, ਕੋਈ ਬ੍ਰੈਡ ਖਾਂਦਾ, ਕੋਈ ਚਿਪਸ ਖਾਂਦਾ, ਜੋ ਵੀ ਆ ਉਹ ਬਣਾਉਂਦਾ ਉਹ ਖੇਤਾਂ ਦੇ ਵਿੱਚ ਹੀ ਉੱਗਦਾ। ਅਤੇ ਫਿਰ ਵੀ ਸਭ ਤੋਂ ਜ਼ਿਆਦਾ ਜਿਹੜਾ ਗਰੀਬ ਆ ਉਹ ਕਿਸਾਨ ਹੈ। ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਸਾਡੇ ਮੁਲਕ ਦੇ ਵਿੱਚ ਕਿਸਾਨ ਕਰਦਾ। ਇੱਕ ਗੱਲ ਹੋਰ ਵੀ ਹੈ ਕਿ ਕਿਸਾਨ ਤਾਂ ਗਰੀਬ ਹੈ, ਪਰ ਜਿਹੜੇ ਜਿੰਨੇ ਵੀ ਕਾਰਪੋਰੇਟ ਇਹ ਹੈਗੇ ਨੇ, ਇਹ ਸਾਰੇ ਦੌੜਦੇ ਨੇ ਕਿਸਾਨਾਂ ਦੀ ਜ਼ਮੀਨ ਵੱਲ ਨੂੰ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਜ਼ਮੀਨ ਇਹ ਸਾਡੇ ਇਹ ਜਿਹੜਾ ਕੋਲ ਆ ਜਾਵੇ। ਅਤੇ ਜੇਕਰ ਇੰਨਾ ਹੀ ਇਹ ਘਾਟੇ ਦਾ ਸੌਦਾ ਜਿਹੜਾ ਖੇਤੀਬਾੜੀ ਹੈ, ਅਤੇ ਜਿੰਨੇ ਵੱਡੇ ਵੱਡੇ ਬਿਜ਼ਨਸ ਅਦਾਰੇ ਨੇ ਉਹ ਕਿਉਂ ਇੱਧਰਲੇ ਪਾਸੇ ਨੂੰ ਮੂੰਹ ਕਰ ਰਹੇ ਨੇ? ਸੋ ਹੁਣ ਉਹਨਾਂ ਨੇ ਜਿਹੜਾ ਇਹ ਬਾਰ-ਬਾਰ ਤੁਸੀਂ ਗੱਲ ਸੁਣ ਰਹੇ ਹੋ ਨਾ, ਆਪਾਂ ਜਦੋਂ ਇਹ ਗੱਲ ਹੋਣੀ ਸ਼ੁਰੂ ਹੋਈ ਸੀ ਮੈਂ ਉਦੋਂ ਹੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਅੱਜ ਤੋਂ ਡੇਢ ਦੋ ਹਫ਼ਤੇ ਪਹਿਲਾਂ। ਹੁਣ ਤਾਂ ਬਹੁਤ ਲੋਕਾਂ ਦੇ ਬਹੁਤ ਪਲੇਟਫਾਰਮਾਂ 'ਤੇ ਇਹ ਗੱਲ ਹੋਣੀ ਸ਼ੁਰੂ ਹੋ ਗਈ। ਮੈਂ ਉਦੋਂ ਹੀ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਦੋ ਜਿਹੜੀਆਂ ਹਿੰਦੂ ਬਿਜ਼ਨਸ ਲਾਈਨ ਦੇ ਵਿੱਚ ਅਤੇ ਜਿਹੜਾ ਹੋਰ ਇੱਕ ਦੋ ਥਾਂ 'ਤੇ ਖਬਰ ਇਹ ਛਪੀ ਆ ਕਿ India ਨੇ ਜਿਹੜਾ ਖੇਤੀਬਾੜੀ ਨੀਤੀ ਆ ਉਹਦੇ ਵਿੱਚ ਰਿਫੋਰਮ ਕਰਨ ਦੇ ਲਈ ਜਿਹੜਾ ਖਰੜਾ ਭੇਜਿਆ ਇਹਨਾਂ ਨੂੰ, ਸਟੇਟਾਂ ਨੂੰ, ਅਤੇ ਉਹ ਸਟੇਟਾਂ ਦੇ ਜਿਹੜਾ ਉਹ ਖਰੜਾ ਵੀ ਉਹਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਹੋਣ ਦੇ ਖਦਸ਼ੇ ਨੇ ਕਿ ਜਿਹੜੇ ਪਹਿਲਾਂ ਤਿੰਨ ਖੇਤੀ ਕਾਲੇ ਕਾਨੂੰਨ ਜਿਨ੍ਹਾਂ ਨੂੰ ਆਪਾਂ ਪੰਜਾਬ ਦੇ ਵਿੱਚ ਕਹਿ ਦਈਦਾ ਕਿ ਉਹ ਜਿਹੜੇ ਰੱਦ ਕਰਵਾਏ ਸੀ, ਵੀ ਉਹ ਉਸੇ ਤਰੀਕੇ ਦੀਆਂ ਕੁਝ ਕੁ ਗੱਲਾਂ ਉਹਦੇ ਵਿੱਚ ਹੈਗੀਆਂ ਨੇ ਰਿਫੋਰਮਸ ਦੇ ਨਾਮ ਦੇ ਉੱਤੇ। ਸੋ ਇਹਨੂੰ ਲੈ ਕੇ ਹੁਣ ਲਗਾਤਾਰ ਹੀ ਜਿਹੜੀ ਗੱਲ ਹੋ ਰਹੀ ਆ ਅਤੇ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੇ ਵੀ ਗੱਲ ਕੀਤੀ ਹੈ ਕਿ ਜੇਕਰ ਉਹ ਚੀਜ਼ਾਂ ਦੁਬਾਰਾ ਵਾਪਸ ਆਉਂਦੀਆਂ ਤਾਂ ਉਹਦੇ ਲਈ ਵੀ ਸਾਨੂੰ ਸੰਘਰਸ਼ ਜਿਹੜਾ ਉਹ ਵਿੱਢਣਾ ਪੈਣਾ। ਤਿੰਨ ਕਾਨੂੰਨ ਸੀਗੇ ਉਹਨਾਂ ਦੇ ਵਿੱਚ, ਇਹ ਕੰਟਰੈਕਟ farming ਵਾਲੀ ਵੀ ਇੱਕ ਗੱਲ ਸੀਗੀ, ਪ੍ਰਾਈਵੇਟ ਮੰਡੀਆਂ ਵਾਲੀ ਵੀ ਗੱਲ ਸੀਗੀ, ਜਿਹਨੂੰ ਕਿ ਕਿਸਾਨਾਂ ਨੇ ਪੁੱਜ ਕੇ ਵਿਰੋਧ ਉਹਨਾਂ ਚੀਜ਼ਾਂ ਦਾ ਕੀਤਾ ਸੀਗਾ। ਹੁਣ ਕਿਸਾਨਾਂ ਦਾ ਉਹਦੇ ਵਿੱਚ ਇਹੀ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਐਂਡ ਸਪੈਸ਼ਲੀ haryana ਏ ਦੇ ਵਿੱਚ ਜਿਹੜਾ ਮੰਡੀ ਦਾ ਸਿਸਟਮ ਆ ਉਹ ਬਹੁਤ ਜ਼ਿਆਦਾ ਵਧੀਆ ਹੈ, ਅਤੇ ਪ੍ਰਾਈਵੇਟ ਪਲੇਅਰ ਜਦੋਂ ਇਹਦੇ ਵਿੱਚ ਆਉਂਦੇ ਆ, ਇਹਦੇ ਵਿੱਚ ਅਸਲ ਦੇ ਵਿੱਚ ਕੀ ਗੱਲ ਆ ਕਿ ਜਦੋਂ ਪ੍ਰਾਈਵੇਟ ਪਲੇਅਰ ਜਿਹੜੇ ਆਉਂਦੇ ਆ, ਹੁਣ ਕਿਸਾਨ ਇਹਦੇ ਵਿੱਚ ਕੀ ਸਮਝਾਉਣਾ ਚਾਹੁੰਦੇ ਨੇ ਬਾਰ-ਬਾਰ ਕਿ ਪ੍ਰਾਈਵੇਟ ਪਲੇਅਰ, ਜਿੱਦਾਂ ਮੈਂ ਆਪਾਂ India ਦੇ ਵਿੱਚ ਜੀਓ ਵਾਲਾ ਸਿਸਟਮ ਸਾਰਿਆਂ ਨੇ ਵੇਖਿਆ ਕਿ ਪ੍ਰਾਈਵੇਟ ਪਲੇਅਰ ਇਸੇ ਤਰੀਕੇ ਨਾਲ ਹਿਮਾਚਲ, ਰਾਜੇਵਾਲ ਸਾਹਿਬ ਦਾ ਕਹਿਣਾ ਕਿ ਹਿਮਾਚਲ ਦੇ ਵਿੱਚ ਸੇਬ ਦੀ ਖੇਤੀ ਨਾਲ ਵੀ ਇਹ ਹੋਇਆ, ਐਪਲਸ ਦੀ, ਸੇਬ ਦੀ ਖੇਤੀ ਦੇ ਨਾਲ। ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਵੱਡੇ ਵਪਾਰੀ ਆ ਇਹ ਆਉਂਦੇ ਨੇ, ਆ ਕੇ ਪਹਿਲਾਂ ਬਹੁਤ ਜ਼ਿਆਦਾ ਮੁੱਲ ਦਿੰਦੇ ਨੇ ਕਿਸਾਨਾਂ ਨੂੰ ਅਤੇ ਉਹ ਉਹਨਾਂ ਨੂੰ ਫਸਲ ਵੇਚਣੀ ਸ਼ੁਰੂ ਕਰ ਦਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ, ਹੌਲੀ ਹੌਲੀ ਜਿਹੜੇ ਛੋਟੇ ਵਪਾਰੀ ਸੀ, ਕਿਉਂਕਿ ਕਿਸਾਨ ਉਹਨਾਂ ਨੂੰ ਆਪਣੀ ਫਸਲ ਵੀ ਵੇਚਦੇ ਨਹੀਂ, ਕਿਉਂਕਿ ਜੇਕਰ ਹੁਣ ਮੈਨੂੰ ਇਸ ਚੀਜ਼ ਦਾ ਜਿਹੜਾ ਮੁੱਲ ਆ ਦਸ ਰੁਪਈਏ ਦੀ ਜਗ੍ਹਾ ਕੋਈ ਹੋਰ ਵਪਾਰੀ ਪੰਦਰਾਂ ਰੁਪਈਏ ਦੇ ਰਿਹਾ, ਅਤੇ ਮੈਂ ਹਰੇਕ ਵਾਰ ਇਹ ਜਿਹੜੇ ਫੁੱਲ ਆ ਉਹ ਮੈਂ ਦੂਸਰੇ ਵਪਾਰੀ ਨੂੰ ਹਰੇਕ ਵਾਰ ਵੇਚੀ ਜਾਊਂਗਾ, ਅਤੇ ਜਿਹਨੂੰ ਮੈਂ ਪਹਿਲਾਂ ਵੇਚਦਾ ਸੀ ਦਸਾਂ ਰੁਪਈਆਂ ਦਾ, ਉਹ ਕਹੂਗਾ ਕਿ ਭਾਈ ਮੈਂ ਹੁਣ ਮੇਰਾ ਕੰਮ ਨਹੀਂ ਚੱਲਦਾ, ਮੈਂ ਕੁਛ ਹੋਰ ਦੇਖਦਾ। ਅਤੇ ਹੌਲੀ ਹੌਲੀ ਇੱਕ ਦੋ ਤਿੰਨ ਚਾਰ ਪੰਜ ਸਾਲ ਬਾਅਦ ਜਦੋਂ ਇਸ ਵਪਾਰੀ ਦੇ ਲਾਗੇ ਛਾਗੇ ਕੋਈ ਇਹਦਾ ਮੁਕਾਬਲਾ ਕਰਨ ਵਾਲਾ ਨਹੀਂ ਰਹਿਣਾ, ਬਾਕੀਆਂ ਨੇ ਚਲੇ ਜਾਣਾ, ਅਤੇ ਉਹਨੇ ਕਹਿਣਾ ਵੀ ਠੀਕ ਆ ਭਾਈ ਹੁਣ ਤਾਂ ਮੈਂ ਇਹਦੇ ਬਾਰਾਂ ਰੁਪਈਏ ਦੇਣੇ ਆ, ਸਾਨੂੰ ਕਹਿਣਾ ਹੋਰ ਕੋਈ ਹੈ ਹੀ ਨਹੀਂ, ਫਿਰ ਸਾਨੂੰ ਬਾਰਾਂ ਦਾ ਵੀ ਵੇਚਣਾ ਪੈਣਾ। ਅਤੇ ਬਾਅਦ ਵਿੱਚ ਉਹਨੇ ਫਿਰ ਜਿਹਦਾ ਜਿਹੜਾ ਪਹਿਲਾਂ ਦਸ ਦਿੰਦਾ ਸੀ ਨਾ, ਹੁਣ ਇਹਨੇ ਉਹਨੇ ਫਿਰ ਅੱਠਾਂ 'ਤੇ ਵੀ ਆ ਜਾਣਾ ਅਤੇ ਸਾਨੂੰ ਫਿਰ ਅੱਠਾਂ 'ਤੇ ਵੀ ਵੇਚਣਾ ਪੈਣਾ, ਕਿਉਂਕਿ ਹੋਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਰਹਿਣੀ। ਸੋ ਇਸੇ ਕਰਕੇ ਜਿਹੜਾ ਪ੍ਰਾਈਵੇਟ ਪਲੇਅਰਸ ਦਾ ਕਿਸਾਨ ਲਗਾਤਾਰ ਵਿਰੋਧ ਕਰਦੇ ਰਹੇ ਨੇ। ਸਰਕਾਰਾਂ ਦੀ ਜ਼ਰੂਰਤ ਖੇਤੀਬਾੜੀ ਸਿਸਟਮ ਦੇ ਲਈ ਜਿਹੜਾ ਖੇਤੀਬਾੜੀ ਦੇ ਲਈ ਇਸ ਕਰਕੇ ਹੈ ਕਿਉਂਕਿ ਸਰਕਾਰਾਂ ਨਿਜ਼ਾਮ ਚਲਾਉਂਦੀਆਂ ਨੇ। ਜੇਕਰ ਜ- ਜ- ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ ਨਾ ਵੀ ਜ- ਇਹ ਇਹ ਜੋ ਜੈਕਟ ਆ, ਇਹਨੂੰ ਜੇਕਰ ਵਪਾਰੀ ਬਣਾ ਕੇ ਰੱਖ ਲੈਂਦਾ, ਉਹ ਕਹਿੰਦਾ ਮੈਂ ਤਾਂ ਇਹ ਵੇਚਣੀ ਆ ਦਸ ਪੌਂਡ ਦੀ, ਅਤੇ ਕੋਈ ਉਹ ਤੋਂ ਇਹ ਨਹੀਂ ਖਰੀਦਦਾ, ਉਹ ਕਹੂਗਾ ਅੱਜ ਨਹੀਂ ਖਰੀਦਣੀ, ਤੁਸੀਂ ਅਗਲੀ ਵਾਰ ਨੂੰ ਖਰੀਦ ਲਿਓ, ਮੈਂ ਨਹੀਂ ਵੇਚਦਾ। ਇਹਨੂੰ ਪਈ ਦਾ ਇਹਦਾ ਕੁਛ ਘਟਣ ਨਹੀਂ ਲੱਗਾ, ਇਹਦੀ ਡੇਟ ਨਹੀਂ ਲੰਘਣ ਲੱਗੀ, ਅਗਲੇ ਸਾਲ ਨਾ ਵਿਕੂ, ਉੱਦੇ ਅਗਲੇ ਸਾਲ ਵਿਕ ਜੂ, ਉਸ ਤੋਂ ਅਗਲੇ ਸਾਲ ਵਿਕ ਜੂ, ਕਦੇ ਨਾ ਕਦੇ ਤਾਂ ਇਹ ਵਿਕ ਹੀ ਜਾਣੀ ਆ ਅਤੇ ਉਹਨੇ ਆਪਣੇ ਦਸ ਪੌਂਡ ਲੈ ਹੀ ਲੈਣੇ ਆ। ਪਰ ਜੇਕਰ ਇਹਦੀ ਬਜਾਏ ਇੱਥੇ ਸਾਡੇ ਕੋਲ ਕਣਕ ਦਾ ਬੋਰਾ ਪਿਆ ਅਤੇ ਉਹਨੂੰ ਅਸੀਂ ਇੱਦਾਂ ਨਹੀਂ ਕਹਿ ਸਕਦੇ ਕਿ ਮੈਂ ਅਗਲੇ ਸਾਲ ਵੇਚ ਦਊਂਗਾ, ਤੁਹਾਨੂੰ ਪਤਾ ਕਿ ਉਹ ਤੁਹਾਨੂੰ ਕੱਢਣੀ ਹੀ ਪੈਣੀ ਆ। ਹਲੇ ਕਣਕ ਨੂੰ ਤਾਂ ਚਲੋ ਫੇਰ ਥੋੜ੍ਹਾ ਚਿਰ ਤੁਸੀਂ ਰੱਖ ਲਓਗੇ, ਬਾਕੀ ਜਿਹੜੀਆਂ ਸਬਜ਼ੀਆਂ ਹੁੰਦੀਆਂ ਉਹਨਾਂ ਦਾ ਤਾਂ ਤੁਸੀਂ ਕੀ ਇਹ ਕੁਝ ਘੰਟੇ ਹੁੰਦੇ ਆ ਉਹਨਾਂ ਦੇ ਕੋਲ, ਅਤੇ ਉਹ ਘੰਟਿਆਂ ਦੇ ਵਿੱਚ ਤੁਸੀਂ ਉਹ ਫਸਲ ਵੇਚਣੀ ਹੁੰਦੀ ਆ। ਸੋ ਇਹਦੇ ਲਈ ਕਿ ਕਿਉਂਕਿ ਉਹ ਕੁਝ ਘੰਟਿਆਂ ਦੇ ਵਿੱਚ ਹੀ ਉਹ ਫਸਲ ਵਿਕਣੀ ਹੁੰਦੀ ਆ, ਅਤੇ ਇਸ ਕਰਕੇ ਇੱਕ ਵਲਨਰੇਬਲ ਜਿਹੜੀ ਧਿਰ ਆ, ਇੱਕ ਕਮਜ਼ੋਰ ਧਿਰ ਆ ਕਿਸਾਨ, ਅਤੇ ਉਹਨਾਂ ਨੂੰ ਤਾਕਤਵਰ ਕਰਨ ਦੇ ਲਈ ਜਿਹੜੀਆਂ ਸਰਕਾਰਾਂ ਹੁੰਦੀਆਂ, ਜ਼ਰੂਰੀ ਇਹ ਹੁੰਦਾ ਕਿ ਇਹ ਪ੍ਰੋਟੋਕੋਲਸ ਬਣਾਉਣ, ਇਹ ਨਿਯਮ ਬਣਾਉਣ ਤਾਂ ਕਿ ਇਹਨਾਂ ਨੂੰ ਕੋਈ ਐਕਸਪਲੋਇਟ ਨਾ ਕਰ ਸਕੇ ਕਿਸਾਨਾਂ ਨੂੰ। ਮੇਨ ਗੱਲ ਇਹ ਹੁੰਦੀ ਹੈ। ਇਸੇ ਕਰਕੇ ਕਿਸਾਨਾਂ ਦੇ ਉੱਤੇ, ਕਿਸਾਨਾਂ ਦਾ ਜਿਹੜਾ ਉਹ ਸਰਕਾਰ ਦੇ ਉੱਤੇ ਜ਼ਿਆਦਾ ਉਹ ਚਾਹੁੰਦੇ ਨੇ ਕਿ ਸਰਕਾਰ ਹੀ ਸਾਰੇ ਸਿਸਟਮ ਨੂੰ ਦੇਖੇ, ਸਾਨੂੰ ਐਮ ਐਸ ਪੀ ਵੀ ਦੇਵੇ, ਮੰਡੀਆਂ ਦਾ ਨਿਜ਼ਾਮ ਵੀ ਉਹਨਾਂ ਦੇ ਕੋਲ, ਸਰਕਾਰ ਦੇ ਕੋਲ ਰਹੇ, ਤਾਂ ਕਿ ਸਰਕਾਰ ਜਿਹੜੀ ਹੁੰਦੀ ਆ ਉਹ ਲੋਕਾਂ ਵੱਲੋਂ ਚੁਣੀ ਜਾਂਦੀ ਆ। ਪੰਜਾਂ ਸਾਲਾਂ ਬਾਅਦ ਅਸੀਂ ਉਹਨਾਂ ਨੂੰ ਵੋਟ ਆਊਟ ਵੀ ਕਰ ਸਕਦੇ ਹਾਂ, ਅਸੀਂ ਉਹਨਾਂ ਦੇ ਖਿਲਾਫ ਧਰਨੇ ਵੀ ਮਾਰ ਸਕਦੇ ਹਾਂ, ਅਤੇ ਸਰਕਾਰ ਸਾਡੇ ਨਾਲ ਧੱਕਾ ਨਹੀਂ ਕਰ ਸਕਦੀ। ਪ੍ਰਾਈਵੇਟ ਪਲੇਅਰ ਕੱਲ੍ਹ ਨੂੰ ਜੋ ਮਰਜ਼ੀ ਕਰ ਸਕਦੇ ਆ। ਸੋ ਇਸ ਕਰਕੇ ਕਿ ਕਿਸਾਨਾਂ ਨੂੰ ਕੋਈ ਬਲ ਜਿਹੜਾ ਐਕਸਪਲੋਇਟ ਨਾ ਕਰ ਸਕੇ, ਕਿ ਅਗਲੇ ਨੂੰ ਪਤਾ ਕਿ ਇਹਦੀ ਸਬਜ਼ੀ ਜੇਕਰ ਸ਼ਾਮ ਤੱਕ ਨਾ ਵਿਕੀ ਤਾਂ ਉਹ ਇਹਨੂੰ ਬਿੰਨ 'ਚ ਸਿੱਟਣੀ ਪੈਣੀ ਆ। ਇਸ ਕਰਕੇ ਬੇਸ਼ੱਕ ਇਸ ਸਬਜ਼ੀ ਦਾ ਰੇਟ ਪੰਜ ਰੁਪਈਏ ਆ, ਪਰ ਮੈਂ ਦੋ ਘੰਟੇ ਵੇਟ ਕਰ ਜਦੋਂ ਇਹਨੂੰ ਕਰਾਊਂਗਾ ਤਾਂ ਇਹਨੇ ਆਪੇ ਮੈਨੂੰ ਤਿੰਨਾਂ ਰੁਪਈਆਂ ਦੀ ਵੇਚ ਜਾਣੀ ਆ। ਉਸ ਸਮੇਂ ਉੱਥੇ ਕੋਈ ਨਿਯਮ ਹੋਣਾ ਚਾਹੀਦਾ ਜਿਹਦੇ ਵਿੱਚ ਸਰਕਾਰ ਨੇ ਇਸ ਤਰੀਕੇ ਦਾ ਨਿਯਮ ਬਣਾਇਆ ਹੋਵੇ ਵੀ ਭਾਈ ਜੇਕਰ ਤੈਨੂੰ ਇਸ ਲੈਵਲ 'ਤੇ ਇੰਨੇ ਪੈਸਿਆਂ ਦੀ ਇਹ ਖਰੀਦਣੀ ਪੈਣੀ ਆ। ਮੇਨਲੀ ਇਹੀ ਗੱਲ ਆ। ਅਤੇ ਵੈਸੇ ਜਿਹੜੀ ਵਾਰ-ਵਾਰ ਇਹ ਗੱਲ ਆਉਂਦੀ ਆ ਨਾ ਵੀ ਜਿਹੜੇ ਵਪਾਰੀ ਆ ਉਹ ਕਿਉਂ ਖੇਤੀ ਵੱਲ ਨੂੰ ਦੌੜਦੇ ਨੇ, ਇਹ ਤਾਂ ਹੁਣ ਦੇਖੋ ਇਹ ਬੜੀ ਜਿਹੜੀ ਆ ਸਿੱਧੀ ਸਿੱਧੀ ਗੱਲ ਹੈ ਕਿ ਖਾਧੇ ਪੀਤੇ ਬਿਨਾਂ ਤੁਸੀਂ ਰਹਿ ਨਹੀਂ ਸਕਦੇ। That means ਕਿ ਹਮੇਸ਼ਾ ਹੀ ਸਭ ਤੋਂ ਜ਼ਿਆਦਾ ਜਿਹਨੇ ਤੁਹਾਨੂੰ ਪੈਸੇ ਦੇਣੇ ਆ ਉਹ ਖੇਤੀਬਾੜੀ ਆ। ਅਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਨੂੰ ਵੀ ਫਾਇਦਾ ਹੁੰਦਾ ਕਿ ਜਿਹੜੇ ਵੱਡੇ ਵਪਾਰੀ ਆ ਉਹਨਾਂ ਦੇ ਕੋਲ ਸਾਰਾ ਜਿਹੜਾ ਤੰਤਰ ਆ ਜਾਵੇ। ਹੁਣ ਦੇਖੋ ਪੰਜਾਬ ਦੇ ਵਿੱਚ ਕੀ ਆ, ਆਪਾਂ ਅਕਸਰ ਕਹਿੰਦੇ ਆ ਨਾ ਪੰਜਾਬ ਦੇ ਲਈ ਅਤੇ ਵੈਸੇ ਹੁਣ haryana ਦੇ ਲਈ ਵੀ ਕਿ ਇੱਥੇ ਦੇ ਲੋਕ ਬੜੇ ਅਣਖੀ ਹੁੰਦੇ ਆ। ਪੰਜਾਬ ਦੇ ਲਈ ਆਪਾਂ ਅਕਸਰ ਕਹਿੰਦੇ ਹਾਂ ਬੜੀ ਜੀ ਮਾਰਸ਼ਲ ਕੌਮ ਆ, ਬੜੇ ਅਣਖੀ ਲੋਕ ਆ। ਅਤੇ ਪੰਜਾਬ ਦੇ ਵਿੱਚ ਕਿੱਤਾ ਕੀ ਆ ਪੰਜਾਬ ਦਾ? ਖੇਤੀਬਾੜੀ। ਹੁਣ ਖੇਤੀਬਾੜੀ ਦੇ ਵਿੱਚ ਅਣਖ ਤਾਂ ਤੁਹਾਡੇ 'ਚ ਵੈਸੇ ਹੀ ਆ ਜਾਂਦੀ ਆ।
ਜਿੰਨੇ ਵੀ ਓਵਰਸੀਜ਼ ਵੱਸਦੇ ਸੱਜਣ ਆ ਜਿਹੜੇ, ਉਹ ਉਹ ਇਸ ਗੱਲ ਨੂੰ ਬਹੁਤ ਈਜ਼ੀਲੀ ਸਮਝ ਸਕਦੇ ਆ। ਅਸੀਂ ਜਦੋਂ ਪਿੰਡੋਂ ਪੰਜਾਬ ਤੋਂ ਬਾਹਰ ਆਉਂਦੇ ਹਾਂ, ਜਦੋਂ ਅਸੀਂ ਆ ਕੇ ਕਿਸੇ ਦੂਸਰੇ ਦੇ ਕੰਮ 'ਤੇ ਲੱਗਦੇ ਹਾਂ, ਸਾਨੂੰ ਬੜਾ ਔਡ ਲੱਗਦਾ, ਖਾਸ ਕਰਕੇ ਉਹਨਾਂ ਨੂੰ ਜਿਹੜਾ ਨੇ ਪਿੰਡ ਖੇਤੀ ਕੀਤੀ ਹੁੰਦੀ ਆ, ਉਹਨਾਂ ਨੂੰ ਬਹੁਤ ਔਡ ਜਿਹਾ ਲੱਗਦਾ ਜਦੋਂ ਕਿਸੇ ਦਾ ਔਡਰ ਦੇ ਸਹਿਣਾ ਪੈਂਦਾ, ਜਦੋਂ ਆ ਕੇ ਮਾਲਕ ਕਹਿੰਦਾ ਨਾ, ਕੋਈ ਕੰਪਨੀ ਦਾ ਫੋਰਮੈਨ ਕਹਿੰਦਾ, ਜਾਂ ਈਵਨ ਜੇ ਕੋਈ ਸਟੋਰਾਂ 'ਤੇ ਕੰਮ ਕਰਦੇ, ਕੋਈ ਆਪਣਾ ਹੀ ਸਾਡੇ ਚੋਂ ਬੰਦਾ ਜਿਹੜਾ ਕੋਈ ਸਟੋਰ ਦਾ ਮਾਲਕ ਹੁੰਦਾ, ਉਹ ਆ ਕੇ ਕਹਿੰਦਾ, ਉਹ ਤੈਨੂੰ ਕਿਹਾ ਸੀ ਕਿ ਮੈਂ ਆਹ ਕੰਮ ਕੀਤਾ ਨਹੀਂ ਅਤੇ ਮੈਂ ਤੈਨੂੰ ਦੱਸ ਕੇ ਗਿਆ ਸੀ ਕਿ ਕਰਨਾ ਤਾਂ ਕੀਤਾ ਨਹੀਂ, ਕਿਉਂਕਿ ਉਹਦੇ ਅੰਡਰ ਅਸੀਂ ਕੰਮ ਕਰਦੇ ਹੁੰਦੇ ਹਾਂ, ਅਸੀਂ ਕਦੀ ਇੱਦਾਂ ਦਾ ਨਿਜ਼ਾਮ ਦੇਖਿਆ ਨਹੀਂ ਹੁੰਦਾ ਪਹਿਲਾਂ, ਅਤੇ ਸਾਨੂੰ ਬੜਾ ਔਡ ਲੱਗਦਾ। ਕਿਉਂ? ਕਿਉਂਕਿ ਅਸੀਂ ਪਿੰਡ 'ਚ ਜਦੋਂ ਖੇਤੀਬਾੜੀ ਕਰਦੇ ਹਾਂ ਤਾਂ ਅਸੀਂ ਆਪਣੀ ਮਰਜ਼ੀ ਦੇ ਮਾਲਕ ਆਪ ਹੁੰਦੇ ਹਾਂ। ਦੋ ਖੱਤਿਆਂ ਵਾਲੇ ਦਾ ਵੀ ਬਰਾਬਰ ਦਾ ਹੀ ਰੋਹਬ ਆ ਜਿੰਨਾ ਵੀਹਾਂ ਖੱਤਿਆਂ ਵਾਲੇ ਦਾ ਰੋਹਬ ਆ। ਅਗਲਾ ਕਹਿੰਦਾ ਬਾਈ ਖੱਤੇ ਤੇਰੇ ਕੋਲ ਜ਼ਿਆਦਾ ਹੋਣਗੇ, ਪਰ ਕੰਮ ਮੈਂ ਵੀ ਆਪਣਾ ਹੀ ਕਰਦਾ ਅਤੇ ਮੈਂ ਮੇਰੇ ਨਾਲ ਉੱਚਾ ਨਹੀਂ ਬੋਲਣਾ। ਸੋ ਇਹ ਇਹ ਜਿਹੜੀ ਅੰਦਰੋਂ ਤੁਹਾਡੇ 'ਚ ਜਿਹੜੀ ਹੁੰਦੀ ਆ ਨਾ ਵੀ ਕਿਸੇ ਤੋਂ ਡਰਨਾ ਨਹੀਂ, ਬੇਖੌਫ ਹੋਣਾ, ਅਤੇ ਇਹ ਇਹ ਇਸੇ ਕਰਕੇ ਆਉਂਦਾ ਕਿ ਜਦੋਂ ਤੁਸੀਂ ਖੇਤੀਬਾੜੀ ਦਾ, ਇਸੇ ਕਰਕੇ ਪੰਜਾਬ ਦੇ, haryana ਦੇ ਲੋਕ ਜਾਂ ਵੈਸਟਰਨ ਯੂਪੀ ਦੇ, ਉਹ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਆਪਾਂ ਨੂੰ ਉਹ ਮਾਰਸ਼ਲ ਕੌਮ ਵੀ ਮੰਨੇ ਜਾਂਦੇ ਆ ਅਤੇ ਉਹ ਇਹ ਖੇਤੀਬਾੜੀ ਨੂੰ ਪਿਆਰ ਵੀ ਇੰਨਾ ਕਰਦੇ ਆ। ਅਤੇ ਸਰਕਾਰਾਂ ਦੇ ਲਈ ਈਜ਼ੀ ਇਹ ਹੁੰਦਾ ਕਿ ਇੱਕ ਤਾਂ ਜਿੱਦਾਂ ਹੁਣ ਆਹ ਜਦੋਂ ਇਹਨਾਂ ਨੇ ਸੜਕਾਂ ਸੁੜਕਾਂ ਦੇ ਲਈ ਜ਼ਮੀਨ ਲੈਣੀ ਹੁੰਦੀ ਆ, ਆਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਵੀ ਜੇਕਰ ਹੁਣ ਸਪੋਜ਼ ਕਰੋ ਕਿਸੇ ਵੱਡੇ ਵਪਾਰੀ ਦੇ ਕੋਲ ਸਾਰੀ ਜ਼ਮੀਨ ਆ ਤਾਂ ਉਹਨਾਂ ਨੂੰ ਘੁੱਗੀ ਮਾਰਨੀ ਬਹੁਤ ਸੌਖੀ ਆ, ਇੱਕ ਜਣੇ ਨੇ ਮਾਰ ਕੇ ਸਾਰੀ ਉਹਨਾਂ ਨੂੰ ਦੇ ਦੇਣੀ ਆ। ਅਤੇ ਵੈਸੇ ਵੀ ਜਦੋਂ ਜਿਹੜੀਆਂ ਫਿਰ ਇੱਦਾਂ ਦੀਆਂ ਕੌਮਾਂ ਹੁੰਦੀਆਂ, ਉਹ ਫਿਰ ਜਿਹੜੀਆਂ ਸਰਕਾਰਾਂ ਨੂੰ ਹਰੇਕ ਗੱਲ 'ਤੇ ਅਕਾਊਂਟੇਬਲ ਵੀ ਕਰਦੀਆਂ। ਉਹ ਫਿਰ ਅਗਲੇ ਚਾਹੇ ਹੁਣ ਜਿੱਦਾਂ ਆਪਾਂ ਦੇਖਿਆ ਨਾ, ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਪੂਰੀ ਭਾਰਤ ਦੇ ਵਿੱਚੋਂ ਕੋਈ ਨਹੀਂ ਬੋਲਿਆ, ਅਤੇ ਉਹਨੇ ਕਿਸਾਨਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦੇ ਅਤੇ ਖੇਤੀਬਾੜੀ ਆਧਾਰਿਤ ਸੂਬਾ ਪੰਜਾਬ ਅਤੇ haryana ਦੋਨੇ ਉੱਠ ਖੜ੍ਹੇ ਹੋਏ ਅਤੇ ਵਾਪਸ ਲੈਣੇ ਪੈ ਗਏ। ਜਿਹੜਾ ਮੋਦੀ ਇਸ ਗੱਲ ਦੇ ਲਈ ਮਸ਼ਹੂਰ ਆ ਕਿ ਉਹ ਕਦੀ ਵੀ ਚੁੱਕਿਆ ਕਦਮ ਕਦੇ ਵਾਪਸ ਨਹੀਂ ਲੈਂਦਾ, ਉਸ ਕਦਮ ਨੂੰ ਵਾਪਸ ਕਰਵਾ ਤਾ ਸਾਡੇ ਲੋਕਾਂ ਨੇ। ਸੋ ਇਸੇ ਕਰਕੇ ਉਹ ਵੀ ਚਾਹੁੰਦੇ ਨੇ ਕਿ ਭਾਈ ਜਿਹੜੇ ਵੱਡੇ ਪਲੇਅਰ ਆ ਉਹ ਆਉਣ ਅਤੇ ਇਹ ਜਿਹੜਾ ਇਹਨਾਂ ਨੂੰ ਅਸੀਂ ਵਿਹਲੇ ਕਰੀਏ। ਜਦੋਂ ਸਾਡੇ ਮਾਤਹਿਤ ਹੋ ਕੇ ਕੰਮ ਕਰਨਗੇ ਤੇ ਫਿਰ ਉਹ ਜਿਹੜੀ ਆਕੜ ਆ, ਉਹ ਜਿਹੜੀ ਅੜੀ ਆ, ਉਹ ਵੀ ਆਪੇ ਭੱਜ ਜਾਣੀ ਆ। ਅਤੇ ਬਾਕੀ ਜਿਹੜਾ ਹੋਰ ਉਹਦੇ ਨਾਲ ਜਿਹੜੇ ਬੈਨੀਫਿਟ ਹੋਣੇ, ਜਿਹੜੇ ਪੈਸੇ ਕਮਾਉਣੇ, ਉਹ ਤਾਂ ਕਮਾਉਣੇ ਹੋਈ ਆ। ਅਤੇ ਇਹ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਕੱਲ੍ਹ ਨੂੰ ਜਿਹੜਾ ਇਹ ਵਾਹਗਾ ਸਰਹੱਦ ਵੀ ਖੁੱਲ੍ਹਣੀ ਹੈ, ਸਾਰੀਆਂ ਖੁੱਲ੍ਹਣੀਆਂ ਗਾਹਾਂ ਤੁਹਾਡੇ ਟਰੱਕ ਜਿਹੜਾ ਟ੍ਰੇਨਾਂ ਗਾਂਹ ਤੱਕ ਇੱਧਰ ਮਿਡਲ ਈਸਟ ਯੂਰਪੀਅਨ ਕੰਟਰੀਆਂ ਤੱਕ ਜਿਹੜਾ ਇਹ ਟਰੇਡ ਹੋਣਾ। ਅਤੇ ਇਸੇ ਕਰਕੇ ਜਿਹੜਾ ਇਹ ਬਾਰ-ਬਾਰ ਇਸ ਤਰੀਕੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਹਾਲਾਂਕਿ ਬੜੀ ਇਨੀਸ਼ੀਅਲੀ ਸਟੇਜ 'ਤੇ ਗੱਲ ਹੈ। ਜੇ ਮੈਂ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜਿਹੜਾ ਨਵਾਂ ਖਰੜਾ ਕਿਹਾ ਜਾ ਰਿਹਾ, ਇਹਦੇ ਵਿੱਚ ਸਰਕਾਰ ਦਾ ਇਹ ਦਾਅਵਾ ਕਿ ਹਜੇ ਤਾਂ ਉਹਨਾਂ ਨੇ ਸੁਝਾਅ ਮੰਗੇ ਨੇ, ਉਹ ਉਹ ਉਸ ਤੋਂ ਬਾਅਦ ਕੀ ਉਹਨਾਂ ਨੇ ਇਹ ਲਾਗੂ ਕਰਨੇ ਜਾਂ ਨਹੀਂ ਕਰਨੇ, ਇਹ ਬਾਅਦ ਦੀ ਗੱਲ ਆ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ 'ਤੇ ਤੁਹਾਡੇ ਨਾਲ ਜੁੜਦੇ ਰਵਾਂਗੇ, ਗੱਲ ਕਰਦੇ ਰਵਾਂਗੇ। ਆਪਣਾ ਅਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।